ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਤੇ ਇੱਕ ਮੱਝ ਤੇ ਇੱਕ ਆ ਗਾਂ ਤੁਹਾਨੂੰ ਤਾਜੀ ਸੂਈ ਤੁਹਾਨੂੰ ਦਿਖਾਉਣੀ ਆ। ਜੇਰ ਜੋਰ ਇਹਨੇ ਪ੍ਰੋਪਰ ਪਾਤੀ ਆ, ਜੇਰ ਦੇਖ ਸਕਦੇ ਇਹਨੇ ਪ੍ਰੋਪਰ ਪਾਤੀ ਜਿਹੜੀ। ਤੇ ਬਾਕੀ ਗੱਲਬਾਤ ਕਰਦੇ ਆ। ਦੋਵੇਂ ਸੂਈਆਂ ਸਵਾਈਆਂ ਆਪਣੀ ਇੱਥੇ ਆ ਕੇ ਪਾਸ ਕਰਕੇ ਵੇਸ ਚਾਖ ਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਹਿਬ ਜੀ, ਕੀ ਹਾਲ ਨੇ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ, ਬਸ ਠੀਕ, ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਹੀ ਚਾਹੀਦੀ ਜੇ।
ਹਾਂਜੀ, ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦੇ ਇੱਕ ਵਾਰੀ ਫਿਰ। ਹਾਂਜੀ। ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੰਤਾਲੀ ਤੇ ਉਨਾਨਵੇਂ ਤਿੰਨ ਪੰਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਅੱਜ ਦੋ ਹੀ ਜੇ ਫਿਰ, ਇੱਕ ਗਾਂ ਤੇ ਇੱਕ ਮੱਝ।
ਦੋ ਜੋ ਵੀਰ ਜੀ। ਹਾਂਜੀ, ਇੱਕ ਆ ਮਾਂ ਬੜੀ ਚੰਗੀ ਤੇ ਸੂਈ ਨੂੰ ਆਇਆ ਜੋ ਮਹੀਨਾ ਦਾ, ਤੇ ਦੁੱਧ ਅੱਠ ਕਿਲੋ ਮਹੀਂ ਕੋ, ਬੱਚਾ ਨਹੀਂ ਹੈਗਾ।
ਅੱਛਾ। ਅੱਛਾ, ਬੱਚਾ ਨਹੀਂ ਹੈਗਾ ਇਹਦਾ ਹਨਾ?
ਹਾਂਜੀ, ਵੇਖੋ ਪਤਲੀ ਚਮੜੀ ਦੀ ਮਹੀਂ ਆ, ਸੇਵਾ ਸੰਭਾਲ ਕਰੋ ਤੇ ਹੋਰ ਦੁੱਧ ਵੱਧ ਜਾਣਾ ਇਹਦਾ।
ਠੀਕ ਹੈ। ਭਾਰੀ ਆ ਮੱਝ ਉਤਰਾ ਹਨਾ। ਤੋਰੋ ਹਾਂ, ਚਲੋ ਇੱਕ ਵਾਰੀ ਨਾ। ਦੁੱਧ ਉਤਰਾ ਕਿੰਨਾ ਜੀ ਇਹਦੇ ਕੋਲ?
ਹੁਣ ਸੱਤ ਕਿਲੋ ਦੁੱਧ ਹੁਣ ਖਰੇ ਮੇਰਾ ਵੀਰ ਕੋਈ ਵੀ।
ਪੱਕਾ ਦੁੱਧ ਜਿਹੜਾ ਹੈਗਾ।
ਪੱਕਾ ਦੁੱਧ ਸੱਤ ਕਿਲੋ।
ਠੀਕ ਹੈ,
ਉਹ ਸਾਡੇ ਕੋਲ ਵੀ ਨਵੇਂ ਥਾਂ ਅੱਜ ਹੀ ਅਜੇ ਆਈ, ਸਵੇਰੇ ਲੈ ਕੇ ਆਏ ਆ।
ਠੀਕ ਹੈ।
ਹਾਂਜੀ, ਤੇ ਨਵੇਂ ਥਾਂ ਜਾ ਕੇ ਤੁਹਾਨੂੰ ਪਤਾ ਡੰਗਰ ਇੱਧਰ ਉੱਧਰ ਕਰ ਜਾਂਦਾ ਭਾਈ ਸਾਨੂੰ।
ਬਾਕੀ ਪਿੱਠ ਪੁੜੇ ਦੀ ਚੰਗੀ ਆ। ਬਾਕੀ ਕੱਦ ਬਹੁਤਾ ਉੱਚਾ ਨਹੀਂ, ਕੱਦ ਠੀਕ ਆ, ਉਸ ਤਰ੍ਹਾਂ ਸਰੀਰੋਂ ਭਾਰੀ ਆ, ਮੀਡੀਅਮ ਜਿਹਾ ਸਾਈਜ਼ ਹੈ। ਸੱਤ ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ। ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ, ਤੇ ਹੁਣ ਦੇ ਨਾੜਾਂ ਵੀ ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ ਇਹਦਾ?
ਸਵਾਈ ਬੜੀ ਚੰਗੀ ਲੱਗੀ। ਠੀਕ ਮੈਂ ਤਾਂ ਦੇ ਦਈਏ ਪੰਜਾਹ ਦੀ।
ਘਰ ਦੀ ਥੋੜੀ ਜਿਹੀ ਛੋਟ ਹੌਲੀ ਹੌਲੀ ਆਈ ਆ,
ਨਹੀਂ ਠੀਕ ਜੋ, ਮੁੱਲ ਹੀ ਬੜਾ ਜਾਇਜ਼ ਕੀਤਾ ਮੈਂ ਤਾਂ।
ਥੋੜਾ ਕੁ ਥੋੜਾ ਕੁ।
ਚਲ ਕੋ ਸੌ ਦੋ ਸੌ ਛਡਾ ਲਓ। ਮੁੱਲ ਮੈਂ ਸਹੀ ਕੀਤਾ ਜੇ ਮੈਂ ਦੱਸਾਂ
ਇਹ ਇਹ ਬੜਾ ਬੜਾ ਮਾਣ ਕਰਤਾ ਜੀ ਤੇ।
ਮਾਲ ਫਿਰ ਮੁੱਲ ਹੀ ਹਿਸਾਬ ਨਾਲ ਕੀਤਾ ਤੇ।
ਹਜ਼ਾਰਾਂ 'ਚ ਕੋਈ ਗੱਲ ਕਰੋ, ਸੌਆਂ 'ਚ ਨਾ ਗੱਲ ਕਰੋ।
ਨਹੀਂ ਯਾਰ, ਅੱਜ ਨਾ ਕਰੀਏ ਮੈਨੂੰ ਗੱਲ।
ਇੱਕੋ ਗੱਲ ਕਰੀਏ ਫਿਰ ਜੈਸ ਨੋ, ਜ਼ਿਆਦੀਆਂ ਨਾ ਗੱਲਾਂ ਕਰੀਏ।
ਨਹੀਂ ਠੀਕ ਜੋ, ਹੁਣ ਮੁੱਲ ਬੜਾ ਜਾਇਜ਼ ਜੋ।
ਜਾਂ ਮੁੱਲ ਤਾਂ ਚਲੋ ਜਾਇਜ਼ ਹੀ ਆ, ਅਸੀਂ ਨਹੀਂ ਕਿੰਨੇ ਮੁੱਲ ਜ਼ਿਆਦਾ ਆ, ਪਰ ਥੋੜ੍ਹੀ ਕੁ ਛੋਟ ਤੇ ਬਣਦੀ ਆ, ਹੌਲੀ ਹੌਲੀ ਚੱਲਣ ਦੀ ਆ।
ਚੱਲ ਹਜ਼ਾਰ ਛਡਾ ਲਓ, ਉਣੰਜਾ ਹਜ਼ਾਰ ਦੀ।
ਹਜ਼ਾਰ ਨਾ ਛਡਾਈਏ, ਪੰਜ ਹੀ ਛਡਾਈਏ ਪੂਰਾ ਹੀ, ਪੂਰੇ ਪੰਤਾਲੀ ਹਜ਼ਾਰ ਦੀ।
ਠੀਕ ਜੋ, ਤੇ ਉਹ ਕਿੱਥੋਂ ਮਿਲਣੀ ਸਾਨੂੰ, ਨਹੀਂ ਕਿਤੇ ਮਿਲੀ ਤੇ।
ਕੋਈ ਗੱਲ ਨਹੀਂ, ਮਿਲ ਜਾਂਦੀ ਆ ਹੋਲੀਆਂ 'ਚ।
ਠੀਕ ਆ, ਆਪੇ ਬਹੁਤ ਜੋਗਾ।
ਚਲੋ ਠੀਕ ਸਾਹਿਬ ਜੀ।
ਤੇ ਆ ਤਾਜੀ ਸੂਈ ਜੇ, ਬੱਚਾ ਕੀ ਆ ਗਿਆ ਮਗਰ ਇਹਦੇ?
ਹਾਂਜੀ, ਇਹ ਤਾਂ ਜੀ ਸੀ। ਇਹਨੇ ਬੱਚਾ ਦਿੱਤਾ ਜੀ।
ਮਗਰ ਇਹਦੇ ਬੱਚਾ ਆ ਗਿਆ।
ਹਾਂਜੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ ਉਤਰੇ?
ਦੁੱਧ ਵੀ ਤਾਂ ਬਾਹਰ ਹੀ ਨਿਕਲ ਜਾਣਾ ਇਹਨੇ ਜੇ ਕੋਈ ਚੰਗੀ ਸੇਵਾ ਸੰਭਾਲ ਕਰੂ ਤੇ।
ਅੱਛਾ, ਵੀਹ ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੀ।
ਬਾਕੀ ਸਾਰੇ ਵੀਰ ਸਿਆਣੇ ਨੇ, ਆਪ ਵੇਖ ਕੇ ਹਿਸਾਬ ਲਾ ਲੈਣਾ ਉਹਨਾਂ ਵੀ ਕਿੰਨੇ ਆਈ ਇਹ ਤੇ।
ਬਾਕੀ ਅਜੇ ਅਜੇ ਹੁਣੇ ਸੂਈ ਆ, ਜੇਰ ਜੂਰ ਇਹਨੇ ਪ੍ਰੋਪਰ ਪਾਤੀ ਆ। ਥਣ ਜਿਹੜਾ ਬੜਾ ਕਮਾਲ ਦਾ ਇਹਦੇ ਕੋਲ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ, ਥੱਲਿਓਂ ਜਿਹੜੀ ਚੰਗੀ ਬਣ ਗਈ ਆ, ਪਛਾਣ ਵੀ ਚੰਗੀ ਤੇ ਗਾਂਹ ਵੀ ਚੰਗੀ ਆ।
ਹਾਂਜੀ।
ਤੋਰੋ ਫਿਰ ਇਹਨੂੰ। ਆ ਜੇਰ ਵੀ ਇਹਨੇ ਪ੍ਰੋਪਰ ਪਾਤੀ ਜਿਹੜੀ। ਇਹ ਆ ਵੀ ਚਲੋ ਤਾਜੀ ਸੂਈ ਆ ਤੇ ਥੋੜੀ ਲੱਪੇ ਜਿਹਾ।
ਸੂਈ ਵੀ ਤੜਕੇ ਨਾ।
ਥੱਲਿਓਂ ਦੇਖ ਸਕਦੇ ਆ, ਚੰਗੀ ਤਿਆਰ ਹੋ ਗਈ ਹੈ। ਬਾਕੀ ਹਵਾਨਾ ਪਛਾਣ ਨੂੰ ਚੰਗਾ ਕੱਢਿਆ ਵਾ ਇਹਨੇ, ਨਾ ਦੇਖ ਸਕਦੇ ਜੀ। ਬਾਕੀ ਬਹਿਣੀ ਵਾਲੇ ਪਾਸੇ ਵੀ ਥਣ ਦੇਖ ਸਕਦੇ ਤੇ ਲਾਗੇ।
ਬੜੀ ਚੰਗੀ ਆ ਗਾਂ ਇਹ।
ਤੇ ਇਹਦਾ ਫਿਰ ਮੁੱਲ
ਇਹ ਦਈਏ ਪੰਜਾਹ ਹਜ਼ਾਰ ਦੀ ਪੂਰੇ ਦੀ।
ਪੂਰੇ ਦੀ ਕੀ ਕਰਦੀ ਹੈ ਛੋਟ ਹੋਰ ਥੋੜੀ ਕੁ ਕਰਦੀ ਹੈ?
ਹਾਂ। ਨਹੀਂ ਠੀਕ ਜੋ, ਛੋਟਾ ਨਾ ਜ਼ਿਆਦਾ ਕਰਾਇਆ ਕਰੋ।
ਇੱਕੋ ਗੱਲ ਕਰੀਏ ਅੱਜ ਫਿਰ।
ਨਹੀਂ ਠੀਕ ਜੋ, ਮੰਨੋ ਮੇਰੀ ਗੱਲ, ਮੈਂ ਆਖਣ ਡਿਆ ਗਾਂ ਬੜੀ ਚੰਗੀ ਜੋ।
ਨਹੀਂ, ਗਾਂ ਤੇ ਚਲੋ ਚੰਗੀ ਆ, ਇਹ ਨਹੀਂ ਕਿੰਨੇ ਗਾਂ ਮਾੜੀ ਆ।
ਆਹੋ। ਹਾਂਜੀ ਹਾਂਜੀ।
ਗਾਂ ਚਲੋ ਜਿੰਨੇ ਜੋਗੀ ਹੈਗੀ ਵਧੀਆ ਆ।
ਹਾਂਜੀ ਹਾਂਜੀ।
ਥੋੜੀ ਕੁ ਛੋਟ
ਹਜ਼ਾਰ ਛਡਾ ਲਓ ਵਿੱਚੋਂ।
ਹਜ਼ਾਰ ਨਾ ਛੱਡੀਏ ਇਹ 'ਚ।
ਨਹੀਂ ਹਜ਼ਾਰ ਦੀ ਜਾਨ ਤੋਂ ਮੰਨੋ ਗੱਲ।
ਨਹੀਂ, ਤੁਸੀਂ ਮੰਨੋ ਗੱਲ, ਇੱਕੋ ਗੱਲ ਕਰੀਏ, ਪੰਤਾਲੀ ਦੀ ਭਾਵੇਂ ਕੋਈ ਮੱਝ ਲੈ ਜੇ ਤੇ ਭਾਵੇਂ ਕੋਈ ਗਾਂ ਲੈ ਜੇ, ਨੱਬੇ ਦਾ ਜੋੜਾ ਹੀ ਦਈਏ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਲੈ। ਚਲੋ। ਚਲੋ ਠੀਕ ਸਾਹਿਬ ਜੀ।
ਠੀਕ ਜੇ।
ਹਾਂਜੀ।
ਤੇ ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ, ਸੂਈਆਂ ਨੇ ਆਪਣੀਆਂ ਕੋ ਚੋਚ ਚਵਾ ਕੇ ਵੀ ਖੜੇ।
ਚਵਾਈ ਕਰਕੇ ਨਾ ਇੱਥੋਂ ਆਪਣੀ ਤਸੱਲੀ ਕਰਕੇ ਤੇ ਵੇਚ ਚਾ ਕੇ ਖੜੋ।
ਹਾਂਜੀ, ਚਵਾਈ ਕਰ। ਹਾਂਜੀ
ਇਹ ਵੀ ਇਹ ਤੇ ਚਲੋ ਜੇ ਪਾਸ ਹੀ ਹੋਣੀ ਆ ਤੇ ਇਹ ਵੀ ਆਪਣੀ ਚਵਾਈ ਕਰਕੇ ਖੜੋ ਜੀ।
ਹਾਂਜੀ ਹਾਂਜੀ ਹਾਂਜੀ।